Marriage bureau Punjab channel ਵਿੱਚ ਤੁਹਾਡਾ ਸਭ ਦਾ ਸਵਾਗਤ ਆ, ਜਿੱਥੇ ਕਿ ਆਪਾਂ ਤੁਹਾਡੇ ਲਈ ਨਵੇਂ-ਨਵੇਂ ਰਿਸ਼ਤਿਆਂ ਦੀ ਐਡ ਲੈ ਕੇ ਆਉਂਦੇ ਰਹਿੰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚੋਂ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਫਿਰ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ ਉਹ ਐਡ ਵਿੱਚ ਨਹੀਂ ਐਡ ਕੀਤਾ ਜਾਊਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣੀਆਂ ਨੇ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਜਾਂ ਫਿਰ ਲੜਕੀ ਨੂੰ ਡਾਟਾ ਰਿਸ਼ਤਾ ਪਸੰਦ ਆ ਜਾਊਗਾ ਅਤੇ ਉਹਨਾਂ ਦੀ ਆਪਸ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਡਾਟਾ ਸਾਨੂੰ WhatsApp ਤੋਂ ਜਾਂ ਫਿਰ ਫੋਨ 'ਤੇ ਦੱਸ ਸਕਦੇ ਹੋ ਅਤੇ ਤੁਹਾਨੂੰ ਤੁਹਾਡੀ ਐਡ ਵੀ ਤੁਹਾਡੇ WhatsApp ਦੇ ਥਰੂ ਹੀ ਦੇਖਣ ਨੂੰ ਮਿਲ ਜਾਵੇਗੀ। marriage bureau ਫਰੈਂਚਾਈਜ਼ੀ, ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੈ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਫਿਰ ਲੜਕੀਆਂ ਜਾਂ ਗਰੀਬ ਪਰਿਵਾਰ ਲੜਕੀਆਂ ਦੇ ਡਾਟੇ ਹੈਗੇ ਨੇ, ਤਾਂ ਤੁਸੀਂ ਸਾਡੇ ਨਾਲ ਆਪਣੇ ਡਾਟੇ ਮੈਚ ਕਰਵਾ ਸਕਦੇ ਹੋ ਅਤੇ ਸਾਡੇ ਨਾਲ ਮਿਲ ਕੇ ਇਸ ਦਾ ਕੰਮ ਕਰ ਸਕਦੇ ਹੋ। ਤੁਹਾਡਾ ਜੋ ਡਾਟਾ ਹੋਏਗਾ, ਤੁਸੀਂ ਆਪਣੇ ਸਾਡੇ ਨੰਬਰ ਦੇ ਉੱਤੇ ਭੇਜ ਸਕਦੇ ਹੋ। ਲੜਕੇ ਦਾ ਰਿਸ਼ਤਾ, ਅੱਜ ਅਸੀਂ ਤੁਹਾਡੇ ਲਈ ਨਵਾਂ ਰਿਸ਼ਤਾ ਲੈ ਕੇ ਆਏ ਹਾਂ। ਲੜਕੀ ਦਾ ਜੋ ਕਾਸਟ ਅਰੋੜਾ ਸਿੱਖ ਨੂੰ ਸੰਬੰਧ ਰੱਖਦੇ ਹਨ। ਲੜਕੇ ਦੀ ਉਮਰ ਉਨਤਾਲੀ ਸਾਲ ਹੈ, ਕੱਦ ਪੰਜ ਫੁੱਟ ਸੱਤ ਇੰਚ ਆ, ਰੰਗ ਗੋਰਾ ਹੈ ਅਤੇ ਪੜ੍ਹਾਈ ਵਿੱਚ ਲੜਕੇ ਨੇ ਬਾਰ੍ਹਵੀਂ ਪਾਸ ਕੀਤੀ ਹੋਈ ਹੈ। ਲੜਕੇ ਦਾ ਪਰਿਵਾਰ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਹਨ। ਹੋਰ ਜਾਣਕਾਰੀ, ਇਸ ਸਮੇਂ ਲੜਕਾ ਪ੍ਰਾਪਰਟੀ ਡੀਲਰ ਅਤੇ ਫਾਈਨੈਂਸ ਦਾ ਕੰਮ ਕਰਦਾ ਹੈ, ਜਿਸ ਤੋਂ ਉਸ ਨੂੰ ਦਸ ਤੋਂ ਬਾਰਾਂ ਲੱਖ ਸਾਲਾਨਾ ਆਮਦਨ ਹੈ ਅਤੇ ਇਸ ਤੋਂ ਬਿਨਾਂ ਲੜਕੇ ਵਾਲਿਆਂ ਕੋਲ ਆਪਣੀ ਕੋਠੀ ਵੀ ਪਾਈ ਹੋਈ ਹੈ, ਖੁਦ ਦਾ ਮਕਾਨ ਅਤੇ ਆਪਣੀ ਪਲਾਟ ਪ੍ਰਾਪਰਟੀ ਵੀ ਹੈ। ਲੜਕੇ ਦੇ ਪਰਿਵਾਰ ਵਿੱਚ ਮਾਤਾ ਪਿਤਾ ਦਾ ਇੱਕ ਭਾਈ ਤੇ ਇੱਕ ਭੈਣ ਹਨ, ਜੋ ਕਿ ਦੋਵੇਂ ਵਿਆਹੇ ਹੋਏ ਹਨ। ਡਿਮਾਂਡ, ਲੜਕੇ ਵਾਲਿਆਂ ਨੂੰ ਆਪਣੇ ਲੜਕੇ ਲਈ ਗਰੀਬ ਪਰਿਵਾਰ ਲੜਕੀ ਦੀ ਲੋੜ ਹੈ, ਜੋ ਕਿ ਅਰੋੜਾ ਜਾਂ ਖੱਤਰੀ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੇ ਵਾਲੇ ਡਿਵੋਰਸ ਜਾਂ ਵਿਧਵਾ ਲੜਕੀ ਦਾ ਰਿਸ਼ਤਾ ਲੈਣ ਲਈ ਵੀ ਤਿਆਰ ਹਨ, ਪਰ ਲੜਕੀ ਕੋਲ ਕੋਈ ਬੱਚਾ ਨਾ ਹੋਵੇ। ਕੁੜੀ ਸਿਆਣੀ ਹੋਣੀ ਚਾਹੀਦੀ ਹੈ, ਘਰ ਸਾਂਭਣ ਵਾਲੀ ਹੋਵੇ ਅਤੇ ਪਰਿਵਾਰ ਮਿਲ ਵਰਤਣ ਵਾਲਾ ਹੋਵੇ। ਇਸ ਤੋਂ ਬਿਨਾਂ ਲੜਕੇ ਵਾਲਿਆਂ ਨੇ ਹੋਰ ਕੋਈ ਵੀ ਲੈਣ ਦੇਣ ਇਸ ਦੇ ਨਾਲ ਨਹੀਂ ਕਰਨਾ ਹੈ। kanya di lod, ਜਿਸ ਕਿਸੇ ਪਰਿਵਾਰ ਨੂੰ ਆਪਣੀ ਲੜਕੀ ਲਈ ਇਹ ਰਿਸ਼ਤਾ ਠੀਕ ਲੱਗੇ ਜਾਂ ਪਸੰਦ ਹੋਵੇ, ਤਾਂ ਉਹ ਸਾਨੂੰ ਸਾਡੇ ਦਿੱਤੇ ਨੰਬਰ 'ਤੇ ਸੰਪਰਕ ਕਰਕੇ ਜਾਂ WhatsApp ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਸਾਡੇ ਕੋਲੋਂ ਲੈ ਸਕਦੇ ਹਨ ਅਤੇ ਆਪਣੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਰਿਸ਼ਤਾ ਪੱਕਾ ਹੋਣ 'ਤੇ ਲੜਕੀ ਵਾਲੇ ਲੜਕੇ ਦੇ ਪਰਿਵਾਰ ਨੂੰ ਮਿਲ ਕੇ ਆਪਣੀ ਗੱਲਬਾਤ ਅੱਗੇ ਤੋਰ ਸਕਦੇ ਹਨ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਸਾਡੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.